ਲਓ ਬਾਈ ਜੀ, ਮੇਲੇ ਦਾ ਸ਼ਿੰਗਾਰ ਸ਼ਿੰਗਾਰ ਹੋਣਾ, ਘੋੜੇ ਘੋੜੀਆਂ ਤੇ ਇਕੱਠ ਵੀ ਬਹੁਤ ਜ਼ਿਆਦਾ ਆਪਾਂ ਨੂੰ ਦੇਖਣ ਨੂੰ ਮਿਲਦਾ। ਪਰ ਆਪਾਂ ਜਿਹੜੀ ਮੇਨ ਗੱਲ ਹੁੰਦੀ ਹੈ ਧੀਆਂ ਦੀ, ਆਪਾਂ ਹਰੇਕ ਬੰਦੇ ਨੂੰ ਐਂ ਹੁੰਦਾ ਆਪਣੇ ਧੀ ਨਾ ਪੈਦਾ ਹੋਵੇ, ਮੁੰਡਾ ਹੀ ਹੋਵੇ। ਤੇ ਧੀਆਂ ਦਾ ਕੀ ਸੀ ਕਾਰਨ, ਇਹਨਾਂ ਨੇ ਵੀ ਵਿਚਾਰੀਆਂ ਨੇ ਘੋੜੀਆਂ ਰੱਖੀਆਂ ਹੋਈਆਂ, ਘੋੜੇ ਰੱਖੇ ਹੋਏ ਨੇ। ਕੱਲ੍ਹ ਵੀ ਰਿੰਗ ਪ੍ਰਦਰਸ਼ਨੀ ਦੇ ਵਿੱਚ ਗਏ ਨੇ, ਜਿੱਤ ਕੇ ਲਿਆਏ ਆ, ਜਿੱਤ ਹਾਸਲ ਕੀਤੀ ਹੈ ਤੇ ਘੋੜੀਆਂ ਤੇ ਚੱਕਰ ਵੀ ਲਾਏ ਨੇ। ਬਾਕੀ ਤਾਂ ਮੈਂ ਗੱਲ ਪੁੱਛਦਾ ਆਪਣੇ ਗੁੜੀਆ ਤੋਂ। ਤੇ ਕਿੰਨਾ ਕੁ ਟਾਈਮ ਹੋ ਗਿਆ ਬੇਟਾ ਤੁਹਾਨੂੰ ਲਿਆਂਦਿਆਂ ਨੂੰ, ਆਪਣਾ ਘੋੜੀਆਂ ਰੱਖਦਿਆਂ ਨੂੰ?
ਘੋੜਿਆਂ ਦਾ ਬਚਪਨ ਤੋਂ ਦਾਦਾ ਜੀ ਰੱਖਦੇ ਸੀਗੇ ਜੀ,
ਦਾਦਾ ਜੀ ਰੱਖਦੇ ਸੀ।
ਮੁੱਢ ਤੋਂ ਹੀ ਚੱਲਦਾ ਰਿਹਾ। ਤੀਜੀ ਪੀੜ੍ਹੀ ਹੈ ਜੀ, ਤੀਜੀ ਪੀੜ੍ਹੀ ਹੈ ਜੀ ਆਪਣੀ।
ਮੁੱਢ ਤੋਂ ਹੀ ਹੈ? ਹਾਂਜੀ, ਅਹ ਘੋੜੀਆਂ ਰੱਖਦਿਆਂ ਨੂੰ।
ਹਾਂਜੀ ਹਾਂਜੀ ਹਾਂਜੀ
ਤੇ ਘੋੜੀਆਂ ਦੀ ਗੱਲ ਚਲੋ ਵੱਖਰੀ ਆ, ਉਹ ਤਾਂ ਮੈਂ ਕ- ਕਰਨੀ ਆਪਾਂ ਪੂਰੀ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ
ਤੇ ਟਰੈਕਟਰ ਵੀ ਤੁਸੀਂ ਜਾਣਦੇ ਹੋ, ਕੱਲ੍ਹ ਦੇਖ ਰਹੇ ਮੈਂ ਟਰੈਕਟਰ ਵੀ ਚਲਾ ਰਹੇ ਸੀ।
ਹਾਂਜੀ ਹਾਂਜੀ ਡਰਾਈਵ ਦਾ ਸ਼ੌਂਕ ਹੈ ਜੀ।
ਡਰਾਈਵਰੀ ਸ਼ੌਂਕ ਹੈ?
ਹਾਂਜੀ।
ਵਹਾਈ ਦਾ ਕੰਮ ਵੀ ਕਰਦੇ ਹੋ?
ਹਾਂਜੀ ਹਾਂਜੀ ਖੇਤੀ ਕਰਦੇ ਹਾਂ ਨਾਲ।
ਤੇ ਕੀ ਅ, ਕ- ਕਿੰਨੀ ਕੁ ਏਜ ਹੈ ਇਹਦੀ ਆਪਣੀ?
ਇਹ ਵੀ ਆਪਣਾ ਹੋ ਗਿਆ ਜੀ, ਇਹ ਬਾਈ ਕੁ ਮਹੀਨੇ ਦਾ ਹੋ ਗਿਆ ਜੀ।
ਬਾਈ ਮਹੀਨੇ ਦਾ?
ਹਾਂਜੀ।
ਤੇ ਹਾਈਟ ਇਹਦੀ ਕਿੰਨੀ ਕੁ ਹੋਊ?
ਹਾਈਟ ਆਪਣੀ ਸੱਠ ਪਲੱਸ ਹੈ ਜੀ, ਇਕਾਹਠ ਦੇ ਲੱਗੀ ਹੈ, ਇਕਾਹਠ ਹੋ ਗਈ।
ਬਾਹਰ ਤੇ ਲੱਗ ਤੇ ਕੀ ਬਲੱਡ ਲਾਈਨ ਕਿੱਥੋਂ ਦੀ ਹੈ?
ਹਾਂਜੀ। ਇਹ ਜੈਵੀਰ ਦਾ ਪੁੱਤ ਹੈ ਜੀ, ਖਾਬ ਦਾ ਪੁੱਤਰ ਹੈਗਾ।
ਤੇ ਹੋਰ ਕੀ ਕੀ ਜਾਨਵਰ ਰੱਖੇ ਨੇ?
ਹੋਰ ਆਪਣੇ ਕੋਲ ਘੋੜੀਆਂ ਜੀ, ਘੋੜੇ ਹੈ।
ਘੋੜੀਆਂ, ਘੋੜੇ।
ਹਾਂਜੀ ਹਾਂਜੀ।
ਮੰਨ ਲਓ ਇਹ ਆਪਣੇ ਉਹੀ ਸ਼ੌਂਕ ਵਜੋਂ ਰੱਖੇ ਕਿ ਵੀ ਸੇਲ ਵੀ ਕਰਦੇ ਹੋ?
ਸੇਲ ਵੀ ਕਰਦੇ ਜੀ, ਸ਼ੌਂਕ ਵਜੋਂ ਵੀ ਰੱਖਿਆ, ਨਾਲ ਨਾਲ ਬਿਜ਼ਨਸ ਵੀ ਹੈਗਾ। ਜਿਵੇਂ ਆਪਾਂ ਕਹਿੰਦੇ ਆਪਣੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ ਕੋਈ ਨਹੀਂ, ਕੰਮ ਦਾ ਕੋਈ ਘਾਟਾ ਨਹੀਂ ਹੈਗਾ ਆਪਣੇ, ਇਹਦੇ ਕਰਕੇ ਨਾਲ ਨਾਲ ਬਿਜ਼ਨਸ ਵੀ ਆਪਣਾ ਜੀ।
ਹਾਂਜੀ ਹਾਂਜੀ। ਮੰਨ ਲਓ ਜਿਹੜਾ ਕੰਮ ਆਪਾਂ ਫੋਰਨ ਕੰਟਰੀਆਂ ਦੇ ਵਿੱਚ ਚਲਾਉਣਾ, ਇੱਥੇ ਵੀ ਚਲਾ
ਹਾਂਜੀ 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 ਚਲਾ ਸਕਦੇ ਹਾਂ ਜੀ, ਆਪਾਂ ਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈਗੀ ਜੀ।
ਮੰਨ ਲਓ ਇਹ ਸ਼ੌਂਕ ਦੇ ਨਾਲ ਨਾਲ ਹੋਰ ਕੀ ਕੰਮ ਕਰਦੇ ਹੋ ਤੁਸੀਂ?
ਹੋਰ ਮੇਰੀ ਸਟੱਡੀ ਚੱਲਦੀ ਹੈ ਜੀ, ਐਮ ਏ ਕੀਤੀ ਹੋਈ ਹੈ ਮੈਂ ਜੀ।
ਐਮ ਏ ਕੀਤੀ ਹੋਈ ਹੈ?
ਹਾਂਜੀ ਹਾਂਜੀ ਹਾਂਜੀ।
ਵੀ ਦੇਖਣ ਵਾਲੇ ਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਐਮ ਏ ਕੀਤੀ ਹੈ, ਅਗਲਾ ਐਂ ਸੋਚਦਾ ਵੀ ਉਹੀ ਮੱਥਾ ਮਾਰਦੇ ਫਿਰਦੇ ਆ।
ਹਾਂਜੀ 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 ਹਾਂਜੀ
ਇਹ ਦਿਮਾਗ ਦੀ ਗੱਲ ਹੁੰਦੀ ਹੈ ਨਾ ਸਾਰੀ। ਆਪਾਂ ਕਹਿੰਦੇ ਜਿਹੜਾ ਵੀ ਕੋਈ ਕੰਮ ਚਲਾਉਣਾ ਹੈ, ਸਾਈਡ ਬਿਜ਼ਨਸ ਚਲਾਉਣਾ ਜ਼ਰੂਰੀ।
ਹਾਂਜੀ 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 ਹਾਂਜੀ।
ਤੇ ਹੋਰ ਕੀ ਕੁਛ ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਇੱਧਰ ਰਹਿ ਕੇ ਕਰੋ, ਦੇਖੋ ਜੀ, ਵੀਹ ਲੱਖ ਰੁਪਇਆ ਲਾ ਕੇ ਆਪਾਂ ਬਾਹਰ ਜਾਂਦੇ ਆ ਜੀ, ਉਹਦੇ ਵਿੱਚ ਆਪਾਂ ਉੱਥੇ ਜਾ ਕੇ ਦਿਹਾੜੀਆਂ ਕਰਦੇ ਆ, ਲੋਕਾਂ ਦੇ ਕੰਮ ਕਰਦੇ ਆ ਜਾ ਕੇ।
ਹਾਂਜੀ।
ਮੈਂ ਤਾਂ ਇਹ ਕਹਿਣਾ ਵੀ ਇੱਧਰ ਰਹਿ ਕੇ ਕੋਈ ਬਿਜ਼ਨਸ ਕਰੋ,
ਹਾਂ, ਬਿਜ਼ਨਸ ਕਰੋ,
ਆਪਾਂ ਆਪਣੀ ਮਿੱਟੀ ਨਾਲ ਜੁੜੋ ਜੀ।
ਮਿੱਟੀ ਨਾਲ ਜੁੜੋ। ਨਾਲੇ ਵੀ ਹੁਣ ਜਿਵੇਂ ਤੁਸੀਂ ਕੰਮ ਚਲਾ ਰੱਖਿਆ ਵੀ ਆਹ ਵੀ ਕੰਮ ਚਲਾ ਸਕਦੇ ਆਪਾਂ।
ਹਾਂਜੀ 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 ਜ਼ਰੂਰ ਕੰਮ ਚਲਾ ਸਕਦੇ ਹਾਂ ਜੀ।
ਵੀ ਬਾਹੀ ਤੌਰ ਤੇ ਟਰੈਕਟਰ ਦਾ ਤੇ
ਟਰੈਕਟਰ ਦਾ ਕੰਮ ਚਲਾ ਸਕਦੇ, ਕੋਈ ਵੀ ਬਿਜ਼ਨਸ ਕਰ ਸਕਦੇ, ਜਿਵੇਂ ਬੱਕਰੀ ਦਾ ਹੋਵੇ ਜੀ।
ਹਾਂਜੀ।
ਮੇਰੇ ਕੋਲੇ ਬੱਕਰੀਆਂ ਵੀ ਘਰੇ ਰੱਖੀਆਂ ਹੋਈਆਂ, ਕੁੱਕੜ ਵੀ ਰੱਖੇ ਹੋਏ ਆ, ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ ਜੀ ਮੇਰੇ ਕੋਲੇ।
ਕੀ ਆਪਣੇ ਘੋੜੇ ਦਾ ਕੀ ਨਾਂ ਰੱਖਿਆ ਹੋਇਆ ਇਹਦਾ ਜੀ?
ਇਹਦਾ ਜੋਰਾ ਜੀ।
ਜੋਰਾ।
ਹਾਂਜੀ।
ਤੇ ਕਿੱਥੋਂ ਦਾ ਰਹਿਣ ਵਾਲੇ ਤੁਸੀਂ, ਕਿਹੜੇ ਪਿੰਡ?
ਸਿੰਘੋ ਮੰਡੀ ਆਪਣਾ ਪਿੰਡ ਹੈ ਜੀ।
ਸਿੰਘੋ ਮੰਡੀ।
ਹਾਂਜੀ ਹਾਂਜੀ, ਤਲਵੰਡੀ 'ਚ ਹੀ ਪੈਂਦਾ ਜੀ।
ਸਿੰਘੋ ਪਿੰਡ ਆ ਹੈ ਜੀ? ਸਿੰਘੋ ਪਿੰਡ ਤਲਵੰਡੀ ਸਾਬੋ ਦੇ ਨਾਲ, ਮੰਨ ਲਓ ਹਲਕਾ ਤਲਵੰਡੀ ਸਾਬੋ ਪੈਂਦਾ ਹੈ
ਸੀ ਹਾਂਜੀ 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 ਹਲਕਾ ਤਲਵੰਡੀ, ਡਿਸਟ੍ਰਿਕਟ ਬਠਿੰਡਾ ਜੀ।
ਤੇ ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੀ ਇਹਦੀ ਜਾਣਕਾਰੀ ਕੁਛ?
ਇਹਦੀ ਜਾਣਕਾਰੀ ਬਸ ਵਧੀਆ ਜੀ, ਬਲੱਡ ਲਾਈਨ ਵਧੀਆ ਜੀ ਇਹਦੀ।
ਅਹ ਚੰਗੀ ਹੈ ਬਲੱਡ ਲਾਈਨ?
ਬਹੁਤ ਬਹੁਤ ਵਧੀਆ ਬਲੱਡ ਲਾਈਨ ਦਾ ਜੀ।
ਉਹ ਜਿਹੜੀ ਘੋੜੀ ਹੈ, ਤੁਸੀਂ ਉਹ ਤੇ ਵੀ ਚੱਕਰ ਲਾਉਂਦੇ ਰਹਿੰਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ।
ਉਹਦਾ ਵੀ ਕੁਛ ਨਾਂ ਰੱਖਿਆ ਘੋੜੀ ਦਾ?
ਹਾਂਜੀ ਹਾਂਜੀ, ਨਾਮ ਰੱਖਿਆ ਹੋਇਆ ਜੀ।
ਮੰਨ ਲਓ ਉਹਦੀ ਵੀ ਏਜ ਕਿੰਨੀ ਕੁ ਹੋਊਗੀ?
ਉਹਦੀ ਲਗਭਗ ਹੈਗੀ ਹੈ ਜੀ ਛੇ ਕੁ ਸਾਲ ਹੈ ਜੀ।
ਛੇ ਸਾਲ?
ਹਾਂ, ਚਾਰ ਮਹੀਨੇ ਦੀ ਗੱਭਣ ਹੈ ਜੀ, ਉਹ ਆਪਾਂ ਸੇਲ ਤੇ ਲਾਈ ਹੋਈ ਹੈ ਜੀ। ਸਵਾਰੀ ਕਰਾਉਂਦੀ ਹੈ ਬਹੁਤ ਵਧੀਆ।
ਦਿਖ ਰਹੀ ਹੈ ਨਾ ਤੁਹਾਨੂੰ, ਭਰਾ ਲੈ ਕੇ ਆ ਰਹੇ ਨੇ।
ਹਾਂਜੀ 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 ਹਾਂਜੀ।
ਘੋੜੀ ਦੀ ਗੱਲਬਾਤ ਕਰ ਰਹੇ ਹਾਂ ਆਪਾਂ, ਗੱਭਣ ਆ। ਇਹ ਸੇਲ ਤੇ ਲਾਈ ਹੋਈ ਹੈ?
ਹਾਂਜੀ ਹਾਂਜੀ, ਇਹ ਸੇਲ ਤੇ ਲਾਈ ਹੋਈ ਹੈ ਜੀ।
ਆਨੂੰ ਦਾ ਤੋਰਨਾ ਆਇਆ। ਲੈ ਗੁੜੀਆ ਦੀ ਆਪਾਂ ਤਾਰੀਫ ਤੇ ਗੱਲ ਤਾਂ ਕਰ ਰਹੇ ਸੀ ਵੀ ਘੋੜੀ ਤੇ ਵੀ ਚੱਕਰ ਲਾਉਂਦੀ ਹੈ ਸਾਰੇ, ਤੇ ਕੋਈ ਮੰਨ ਲਓ ਇੱਕ ਤਰ੍ਹਾਂ ਦਾ ਜੀ ਆਪਾਂ ਸਾਧਨ ਚੱਕਦੇ ਆ, ਪਹਿਲਾਂ ਕੋਈ ਸਮਾਨ ਕੋਈ ਲੈ ਕੇ ਆਉਣਾ ਦੁਕਾਨ ਤੋਂ, ਨਾਲੇ ਤਾਂ ਸੈਰ ਹੋ ਜਾਂਦੀ ਹੈ, ਕਿਉਂ ਸੈਰ ਸਪਾਟਾ ਇਹਨਾਂ ਦਾ ਵੀ ਜ਼ਰੂਰੀ ਹੈ ਘੋੜਿਆਂ ਦਾ, ਘੋੜੀਆਂ ਦਾ, ਤੇ ਤਾਂ ਕਰਕੇ ਆਪਾਂ ਵੀਡੀਓ ਪਾ ਰਹੇ ਸੀ। ਇਹ ਜਿਹੜੀ ਗੱਲ ਭੈਣ ਜੀ ਨੇ ਦੱਸੀ ਹੈ, ਇਹ ਤੁਹਾਨੂੰ ਮੇਰੀਆਂ ਭੈਣਾਂ ਜਿਹੜੀਆਂ ਵੀਡੀਓ ਦੇਖ ਰਹੀਆਂ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਆਪਾਂ ਕੰਮ ਕੋਈ ਵੀ ਕਰ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਘਰੇ ਇਕੱਲੇ ਝਾੜੂ ਮਾਰ ਕੇ ਕੰਮ ਕਰਨਾ, ਕੋਈ ਸਾਈਡ ਬਿਜ਼ਨਸ ਕਰ ਸਕਦੇ ਆਪਾਂ। ਲੈ ਹੁਣ ਭੈਣ ਜੀ ਮਾੜਾ ਜਿਹਾ ਸਵਾਰੀ ਕਰਕੇ ਦਿਖਾਏ।
ਚੱਲ ਗੇੜਾ ਦੇ ਕੇ ਆਉਣਾ ਜੀ। ਚੱਲ।